ਕੁੜੇ ਗੱਲ ਸੁਣ ਮੇਰੀ, ਵੀ ਆਹ ਤੇਰਾ ਚੂੜਾ ਕਿੱਥੇ ਗਿਆ ਵਾ?
ਹਾਂਜੀ ਮੰਮੀ। ਮੰਮੀ ਆਪੇ ਤੁਸੀਂ ਕਹਿੰਦੇ ਕੰਮ ਕਰ, ਤੇ ਗਰਮੀ 'ਚ ਮੇਰੇ ਕੋਲ ਚੂੜਾ ਪਾ ਕੇ ਕੰਮ ਨਹੀਂ ਹੁੰਦਾ ਹੈਗਾ।
ਨੀ ਮੈਂ ਮਰ ਜਾ, ਨੀ ਤੂੰ ਅਲੋਕਾਰੀਆਂ ਦੁਨੀਆ ਤੋਂ ਹੈ। ਸਾਰੀਆਂ ਦੁਨੀਆ 'ਚ ਕੁੜੀਆਂ ਜਿੰਨੀਆਂ ਵਾ, ਨੌਵਾਂ ਧੀਆਂ ਵਾ, ਸਭ ਕਿਤੇ ਦੋ ਦੋ ਸਾਲ, ਕੋਈ ਤਿੰਨ ਸਾਲ। ਮੈਂ ਤੇ ਆਪ ਤਿੰਨ ਸਾਲ ਚੂੜਾ ਨਹੀਂ ਲਾਇਆ, ਤੈਨੂੰ ਅੱਗੇ ਵੀ ਦੱਸਿਆ ਹੈ। ਤੇ ਤੂੰ ਜਿਹੜੀ ਚੂੜਾ ਪਾ ਕੇ ਕੰਮ ਨਹੀਂ ਕਰ ਸਕਦੀ, ਮਹਾਰਾਣੀ ਪਟਿਆਲਾ।
ਮੰਮੀ ਗਰਮੀ 'ਚ ਬਾਹਾਂ ਖਰਾਬ ਹੋ ਜਾਂਦੀਆਂ।
ਆਏ ਹਾਏ ਮਰ ਜਾ ਕਿਤੇ ਮੈਂ, ਹੈ ਗਰਮੀ ਤੇਰੀਆਂ ਬਾਹਾਂ ਖਰਾਬ ਹੋ ਜਾਂਦੀਆਂ ਵਾ ਨਾ। ਉੱਥੇ ਗੋਹੇ ਕੂੜੇ ਤੇਰੇ ਬਾਹਾਂ ਨਹੀਂ ਕਦੀ ਖਰਾਬ ਹੋਈਆਂ ਹੈ? ਇੱਥੇ ਤੇਰੇ ਪੱਖੇ ਥੱਲੇ ਬਾਹਾਂ ਖਰਾਬ ਹੋਈ ਜਾਂਦੀਆਂ ਵਾ, ਰੋਟੀ ਪਕਾਉਂਦੇ ਦੇ ਬਾਹਾਂ ਖਰਾਬ ਹੋਈ ਜਾਂਦੀਆਂ ਵਾ। ਸਦਕੇ ਜਾਵਾਂ ਤੇਰੇ, ਅਬਲ ਤੇ ਕੰਮ ਕਰਨਾ ਨਹੀਂ, ਜੇ ਕਰਨਾ ਚੂੜਾ ਲਾ ਕੇ ਕਰਨਾ ਵਾ। ਹੈ ਲਾਈ ਰੱਖ, ਤੈਨੂੰ ਬੋਝ ਲੱਗਦਾ ਸੀ।
ਮੰਮੀ ਮੈਂ ਗੁਰਸ਼ਰਨ ਨੂੰ ਪੁੱਛ ਕੇ ਲਾਇਆ ਵਾ।
ਆਹੋ, ਗੁਰਸ਼ਰਨ ਨੂੰ ਪੁੱਛ ਕੇ ਲਾਇਆ ਤੂੰ। ਹੁਣ ਸਭ ਕੁਝ ਗੁਰਸ਼ਰਨ ਨੂੰ ਪੁੱਛ ਕੇ ਹੀ ਹੋਣਾ ਵਾ। ਉਹ ਵੀ ਤੇਰੇ ਪਿੱਛੇ ਹੀ ਮੈਂ ਮੈਂ ਕਰਦਾ ਫਿਰਦਾ ਵਾ। ਉਹਨੇ ਕਿਹੜਾ ਹਾਂ ਚ ਹਾਂ ਮਿਲਾਉਣੀ, ਉਹਨੇ ਕਿਹੜੀ ਕਿਤੇ ਨਾ ਕਰਨੀ ਆ। ਚੱਲ ਮੈਨੂੰ ਕੀ, ਲਾਈ ਜਾ। ਨਾ ਆ ਇੰਨੇ ਹਰੇ ਗੰਢੇ ਕਾਲੀ ਵੱਢੀ ਜਾਂਦੀ ਆ, ਕੀ ਬਣਾਉਣ ਲੱਗੀ ਆ? ਆ ਹਾਏ ਨੀ ਇੰਨੇ ਗੰਢੇ ਹੈ, ਦੱਸ ਆ ਕੀ ਬਣਾਉਣ ਲੱਗੀ ਆ?
ਮੰਮੀ ਪਨੀਰ।
ਪਨੀਰ? ਨੀ ਅੱਗੇ ਤੇ ਗਾਈਆਂ ਦੁੱਧ ਸੁਕਾ ਗਈਆਂ ਵਾ ਹੈ, ਤੇ ਪਨੀਰ ਕੀ ਕਰਨਾ ਸੀਗਾ?
ਮੰਮੀ ਗੁਰਸ਼ਰਨ ਤੁਹਾਨੂੰ ਪਤਾ ਰੋਜ਼ ਰੋਜ਼ ਦਾਲਾਂ ਨਹੀਂ ਖਾਂਦੇ ਹੈਗੇ।
ਆਹੋ ਗੁਰਸ਼ਰਨ, ਚੱਲ ਬਣਾ ਲਾ, ਫੇਰ ਕਹਿਣਾ ਕੋ ਖਾਣ ਨੂੰ ਦਿੰਦੀ। ਆ ਦੋ ਗੰਢੇ ਥੋੜੇ ਜਿਹੇ ਪਨੀਰ ਵਿੱਚ ਹੈ? ਆ ਦੱਸ ਪਨੀਰ 'ਚ ਲਸਣ ਕੌਣ ਪਾਉਂਦਾ ਹੁੰਦਾ ਵਾ? ਕਿੰਨਾ ਹਰਾ ਲਸਣ ਰੱਖ ਕੇ ਬੈਠੀ ਆ। ਜੇ ਹੁਣੇ ਤਾਜ਼ਾ ਪੁੱਟਿਆ ਵਾ ਨਾ, ਇਹ ਹੁਣ ਦਿਖਦਾ ਅੰਦਰ ਗੁੱਛੀਆਂ ਵੱਜੀਆਂ, ਤੇ ਹੁਣ ਦਵਾ ਦਾ ਪਾਈ ਜਾਓ, ਤੇ ਜਦੋਂ ਹੋਣਾ ਚਾਰ ਸੌ ਪੰਜ ਸੌ ਰੁਪਏ ਕਿਲੋ, ਫਿਰ ਤੋਰਦੀ ਸਹੁਰੇ ਨੂੰ ਝੋਲਾ ਫੜਾ ਕੇ ਕਿ ਲਸਣ ਮੁੱਕ ਗਿਆ ਉਹ ਤਾਂ ਲਿਆਓ ਬਾਜ਼ਾਰੋਂ ਹੋਰ। ਸੋਚ ਸਮਝ ਕੇ ਵਰਤਿਆ ਕਰ ਚੀਜ਼ਾਂ, ਘਰ ਸਮਝ। ਇਹ ਬੜੀ ਮਹਿੰਗਾਈ ਆ, ਸਸਤਾ ਨਹੀਂ ਆਉਂਦਾ ਸਭ ਕੁਛ। ਤੈਨੂੰ ਕਿਹੜਾ ਪਤਾ ਵਾ, ਉੱਥੇ ਕਿਹੜਾ ਲਿਆਂਦਾ ਹੋਣਾ ਕਿਤੇ ਚਾਰ ਗੰਢੇ ਬੀਜਦੀ ਤੇਰੀ ਮਾਂ ਉੱਥੇ ਕਿਆਰੀ ਜਿਹੀ ਬਣਾ ਕੇ ਸਾਰਾ ਸਮਾਂ ਉਹਨਾਂ ਕਰ ਲੈਂਦੇ ਹੋਣੇ ਆ। ਫੇਰ ਕਹਿਣਾ ਸੱਸਾਂ ਮਾੜੀਆਂ।
ਇੱਕ ਤਾਂ ਮੈਨੂੰ ਮੰਮੀ ਦੀ ਸਮਝ ਨਹੀਂ ਆਉਂਦੀ, ਮੰਮੀ ਤਾਂ ਮੇਰੇ ਪਿਛਲਿਆਂ ਨੂੰ ਹੀ ਫਰੋਲਦੇ ਰਹਿੰਦੇ ਆ।
ਲੈ ਭਿੰਡੀਆਂ ਤੇ ਲੱਗਣ ਡੈ ਪਈਆਂ ਵਾ। ਆਪਣੇ ਘਰ ਨਾਲ ਦੀ ਨਾ ਸਬਜ਼ੀ ਦੀ ਮੌਜ ਨਹੀਂ ਹੈਗੀ ਓਦਾਂ, ਬਿਨਾਂ ਸਪਰੇਅ ਤੋਂ ਸਬਜ਼ੀ ਆ। ਚੱਲ ਸ਼ੁਕਰ ਹੋਊ ਕਿਤੇ ਆਪਣੇ ਘਰ ਦੀ ਸਬਜ਼ੀ ਹੋਊਗੀ। ਅੰਤਰੀਆਂ ਸਬਜ਼ੀਆਂ ਖਾ ਖਾ ਕੇ ਨਾ ਮਹਿੰਗੀਆਂ। ਆ ਗਏ ਜੇ?
ਉਹ ਮੇਰੀ ਗੱਲ ਸੁਣ, ਕੀ ਕੱਲੀ ਗੱਲਾਂ ਕਰੀ ਜਾਣ ਡਈ ਆ?
ਉਹ ਗੱਲਾਂ ਨਹੀਂ ਕਰਨ ਡਈ ਕੋਈ ਵੀ, ਮੈਂ ਤਾਂ ਖੁਸ਼ ਹੋਣ ਡਈ ਆ ਵੀ ਭਿੰਡੀਆਂ ਆਪਣੇ ਘਰ ਦੀਆਂ ਹੋ ਚੱਲੀਆਂ ਸੁੱਖ ਨਾਲ।
ਹੈਂ? ਹੈਂ? ਦਿਨ ਸਾਰੇ ਪੰਜ ਹੋਰ ਆ, ਵੇਖੀ ਭਿੰਡੀ ਤੇ ਭਿੰਡੀ ਲੈ ਵਧੀਆ ਲੱਗ ਤਰੀਕੇ ਨਾਲ ਲੱਗ ਜਾਣੀ ਆ।
ਆਹੋ, ਬੜੀਆਂ ਵਧੀਆ ਭਿੰਡੀਆਂ। ਚੱਲ ਦਲਜੀਤ ਦੇ ਸਹੁਰੇ ਵੀ ਦਿਆ ਕਰਾਂਗੇ।
ਹਾਂ, ਚੱਲ ਕੋਈ ਗੱਲ ਨਹੀਂ, ਹੁਣ ਤੇ ਸਹੀ।
ਆਹੋ, ਆ ਕੱਦੂ ਵੀ ਲੱਗਣ ਲੱਗੇ ਆ।
ਆਹੋ, ਤੇ ਮੇਰੀ ਗੱਲ ਸੁਣ, ਤੂੰ ਕਹਿਣ ਡਈ ਕੁੜੀ ਨੇ ਆਉਣਾ ਤੇ ਅਜੇ ਤੱਕ ਆਈ ਨਹੀਂ।
ਤੇ ਓਹੋ, ਮੈਨੂੰ ਚੇਤਾ ਭੁੱਲ ਗਿਆ ਤੁਹਾਨੂੰ ਦੱਸਣ ਦਾ।
ਹੈਂ? ਅੱਛਾ।
ਆਹੋ, ਕੁੜੀ ਨੇ ਤੇ ਆਉਣਾ ਸੀਗਾ, ਪਰ ਨਾ ਉਹਦੀ ਸੱਸ ਆਂਦੀ ਵੀ ਤੇਰੀ ਦਵਾਈ ਦੂਈ ਚੱਲਦੀ ਆ ਤੇ ਨਾ ਜਾ।
ਅੱਛਾ। ਆਹਾ, ਉਹ
ਤੇ ਆਂਦੀ ਸੀ ਵੀ ਮੰਮੀ ਤੁਸੀਂ ਆਣ ਕੇ ਤੇ ਮਿਲ ਜਿਓ ਕਿਸੇ ਦਿਨ।
ਅੱਛਾ ਅੱਛਾ।
ਮੈਂ ਵੀ ਸੋਚਿਆ ਫਿਰ ਵੀ ਜਿੱਦਾਂ ਮਰਜ਼ੀ ਆ ਨਾ, ਉਹਨਾਂ ਦੀ ਅਮਾਨਤ ਵਾ ਹੁਣ, ਤੇ ਨਾਲੇ ਨਾ ਮੈਂ ਨਹੀਂ ਚਾਹੁੰਦੀ ਵੀ ਸਾਡੇ ਘਰ ਆਣ ਕੇ ਕੋਈ ਨੁਕਸਾਨ ਹੋਵੇ।
ਓਏ ਆਹੋ, ਗੱਲ ਤੇ ਤੇਰੀ ਸਿਆਣੀ ਆ।
ਚੱਲ ਪਰਮਾਤਮਾ ਸਭ ਕੁਛ ਸੁਖੀ ਸਾਂਦੀ ਸਭ ਕੁਛ ਠੀਕ ਕਰੇ।
ਹੂੰ ਹੂੰ
ਜੇ ਇੰਨੀ ਵੀ ਮਾੜੀ ਮੋਟੀ ਗੱਲ ਹੋ ਗਈ ਨਾ, ਸਾਰਾ ਭਾਂਡਾ ਸਾਡੇ ਸਿਰ ਤੇ ਭੰਨ ਦੇਣਾ ਉਹਦੀ ਸੱਸ ਨੇ। ਤੁਹਾਨੂੰ ਪਤਾ ਉਹ ਕਿੱਦਾਂ ਦੀ ਆ।
ਗੱਲ ਗੱਲ ਤੇਰੀ ਬਿਲਕੁਲ ਸਿਆਣੀ ਆ।
ਤੇ ਮੇਰੇ ਹਿਸਾਬ ਦੇ ਨਾਲ ਤੇ ਕੁੜੀ ਸਾਡੀ ਸਿਆਣੀ ਨਿਕਲੀ, ਜਿਹੜੀ ਆਂਦੀ ਵੀ ਕੋਈ ਨਹੀਂ ਮੰਮੀ ਤੁਸੀਂ ਆਣ ਕੇ ਮਿਲ ਜਿਓ ਤੇ ਮੈਨੂੰ ਹੁਣ ਇੱਥੇ ਰਹਿਣ ਦਿਓ ਅਜੇ, ਤੇ ਮੈਂ ਮੁੜ ਕੇ ਆਉਂਗੀ।
ਹੂੰ ਹੂੰ ਉਹ ਚੱਲ ਠੀਕ ਆ, ਇਸ ਤਰ੍ਹਾਂ ਕਰਾਂਗੇ, ਤਿੰਨ ਪੈ ਲੈਂਦੇ ਪੰਜ ਚਾਰ ਹੋਰ ਤੇ ਆਪ ਜਾ ਕੇ ਫੇਰ ਇੱਕ ਵਾਰੀ ਮਿਲ ਮਿਲਾਵਾਂਗੇ।
ਉਹੀ ਤੇ ਮੈਂ ਕਹਿਣ ਡਈ ਆ ਵੀ ਆਪ ਹੀ ਚੱਲ ਜਾਂਗੇ।
ਹੈਂ, ਆਹੋ ਉਹ ਤੇ ਗੱਲ ਆ ਫਿਰ।
ਆਹੋ ਤੇ ਚੱਲ ਕੋਈ ਗੱਲ ਨਹੀਂ।
ਦੱਸਾਂ ਗੱਲ ਕੀ ਆ, ਜਿਹੋ ਜਿਹਾ ਟਾਈਮ ਮਨਢਾਰੀ ਆਉਂਦਾ ਵਾ, ਠੀਕ ਨੀ?
ਹਾਂ ਡਰ ਹੀ ਆਉਂਦਾ ਵਾ। ਹੂੰ
ਆਖਣਾ ਹੀ ਉੱਥੇ ਗਈ ਸੀ ਤੇ ਆਹ ਹੋ ਗਿਆ, ਨਾ ਜਾਂਦੀ ਤੇ ਇੱਥੇ ਗੱਲ ਹੀ ਕੋਈ ਨਹੀਂ ਸੀ, ਉੱਥੇ ਹੈ ਕੱਖ ਨਹੀਂ, ਸੋ ਗੋ ਗੱਲਾਂ ਬਾਤਾਂ ਕਿਸੇ ਦਾ ਮੂੰਹ ਫੜ ਲੈਣਾ ਵਾ।
ਆਹੋ ਹੂੰ ਸਿਆਣਿਆਂ ਦੇ ਖਡਾਏ ਦਾ ਨੀ ਰਵਾਏ ਦਾ ਨਾਂ ਹੁੰਦਾ, ਠੀਕ ਆ ਨਾ?
ਉਹ ਤੇ ਗੱਲ ਵਾ। ਹੂੰ ਹੂੰ
ਆਪਾਂ ਜਿੰਨਾ ਮਰਜ਼ੀ ਚੰਗਾ ਕਰਾਂਗੇ ਨਾ, ਕੋਈ ਇੰਨੀ ਵੀ ਗੱਲ ਹੋਈ ਉਸੇ ਵੇਲੇ ਉਹਦੀ ਸੱਸ ਨੇ ਚੁੱਕ ਕੇ ਸਾਡੇ ਸਿਰ ਤੇ ਮੜ ਦੇਣੀ ਆ।
ਓਏ ਆਹੋ, ਇਹ ਤੇ ਗੱਲ ਤੇਰੀ ਸਹੀ ਆ।
ਆਹੋ ਉੱਥੇ ਗਰੀਬ ਹੀ ਗਏ, ਉਹਨਾਂ ਕੋਲ ਹੈ ਨਹੀਂ ਸੀ ਕੁਛ ਵੀ, ਉੱਥੇ ਆਹ ਹੋ ਗਿਆ, ਉੱਥੇ ਇਹ ਹੋ ਗਿਆ।
ਉਹ ਦੱਸਾਂ ਗੱਲ ਕੀ, ਐਵੇਂ ਤੁੰਮ ਤੇ ਜੀ ਲੱਗ ਜਾਣੀ ਗੱਲ, ਕੱਖ ਨਹੀਂ ਗੀ, ਹੈਨਾ?
ਆਪਣੇ ਘਰੇ ਹੀ ਚੰਗੀ ਆ ਬਾਬਾ। ਆਹੋ ਚੱਲ ਕੋਈ ਨੀ, ਆ ਭਿੰਡੀਆਂ ਵੀ ਦੋਵਾਂ ਚਵਾਂ ਦਿਨਾਂ ਨੂੰ ਹੋ ਜਾਣੀਆਂ ਵਾ ਤੇ ਫਰੂਟ ਫਰਾਟ ਲੈ ਜਾਂਗੇ ਤੇ ਨਾਲੇ ਕੁੜੀ ਨੂੰ ਦੇਵਾਂਗੇ ਨਾਲੇ ਮਿਲ ਆਵਾਂਗੇ।
ਹਾਂ ਹਾਂ ਓਏ ਆਹੋ ਚੱਲ ਚੱਲ ਇੱਕ ਗੱਲ ਆ ਵੀ ਬੂਟੇ ਲਾਏ ਦਸ ਹੋ ਹੀ ਗਏ ਆ, ਹੈਂ।
ਹੋ ਹੀ ਗਏ ਆ ਕਿ ਚੀਜ਼ ਲਾਈ ਹੋਵੇ ਸਹੀ ਹੋ ਹੀ ਜਾਂਦੀ ਹੁੰਦੀ ਆ।
ਹਾਂ ਚੱਲ ਨਾਲੇ ਵੇਲੇ ਕੋਲੇ ਦਾ ਬੰਨ ਹੁੰਦੇ ਆ, ਉਹ ਰਿਸ਼ਤੇਦਾਰੀ ਆ ਜਾਂਦਾ, ਜਦੋਂ ਮਰਜ਼ੀ ਚਾਰ ਪੰਜ ਤੋੜੋ ਤੇ ਚੱਲ ਆਪਣਾ ਕੰਮ ਚਲਾ ਲਓ।
ਹੋਰ ਪਤਾ ਕਿੰਨੀਆਂ ਮਹਿੰਗੀਆਂ, ਸੱਠ ਰੁਪਏ ਕਿੱਲੋ ਵਾ, ਤੇ ਸਾਡੇ ਗਰੀਬਾਂ ਨੇ ਕਿੱਥੋਂ ਲੈ ਕੇ ਖਾ ਲੈਣੀਆਂ ਹੈਂ?
ਆਹ ਇੰਨੀਆਂ ਹੋਣੀਆਂ ਵਾਕਿਆ ਸਹੀ ਗੱਲ। ਉਹ ਨਹੀਂ ਨਹੀਂ, ਨਾਲੇ ਗੱਲ ਦੱਸਾਂ ਕੀ ਆ, ਅੱਜ ਕੱਲ ਚੀਜ਼ ਮੁੱਲ ਲੈ ਕੇ ਖਾਧੀ ਜਾਂਦੀ ਹੈ, ਦੋ ਚਾਰ ਚੀਜ਼ਾਂ ਘਰ ਦੀਆਂ ਜ਼ਰੂਰ ਹੋਣੀਆਂ ਚਾਹੀਦੀਆਂ।
ਨਹੀਂ ਖਾਧੀ ਜਾਂਦੀ। ਹਾਂ ਬਸ ਬਸ ਚੱਲ ਕੋਈ ਨਾ।
ਚੱਲ ਆ ਜਾ, ਕੋਈ ਨੀ ਬਾਅਦ ਚ ਵੇਖ ਜਿਹੜਾ ਮਾੜਾ ਮੋਟਾ ਰਹਿ ਗਿਆ ਵਾ। ਉਹ ਤਾਂ ਮਿੱਟੀ ਮੈਂ ਚੜਾਤੀ ਆ।
ਚਲੋ ਕੀ ਭੁੱਖ ਲੱਗੀ, ਰੋਟੀ ਖਾਣੀ ਹੁਣ?
ਓਏ ਆਹੋ ਯਾਰ, ਪ੍ਰਸ਼ਾਦਾ ਲਖਵਾਲ ਮੈਨੂੰ।
ਚੱਲ ਚੱਲ।
ਉਹ ਚੱਲ ਦਲਜੀਤ, ਕੋਈ ਨਾ, ਜੇ ਮੰਮੀ ਨੇ ਮਨਾ ਕਰਤਾ ਵਾ ਨਾ, ਤੂੰ ਗੱਲ ਦਿਲ ਤੇ ਨਾ ਲਾਈ।
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ।
ਤੇ ਆਪਾਂ ਕਿਸੇ ਦਿਨ ਨਾ ਦਵਾਈ ਲੈਣ ਜਾਣਾ ਵਾ ਸ਼ਹਿਰ, ਠੀਕ ਆ?
ਠੀਕ ਆ।
ਉੱਥੋਂ ਤੇਰੇ ਪਿੰਡੋਂ ਦਸ ਮਿੰਟ ਹੋ ਆਵਾਂਗੇ।
ਚੱਲ ਏਦਾਂ ਕਰ ਲਾਂਗੇ।
ਠੀਕ ਆ, ਚੁੱਪ ਰਹੀਂ ਪਰ ਗੱਲ ਨਾ ਕਰੀ ਕਿਸੇ ਨਾਲ, ਨਾ ਘਰ ਪਤਾ ਲੱਗੂਗਾ, ਰਮਾਨ ਨਾਲ ਹੋ ਕੇ ਆ ਜਾਵਾਂਗਾ ਆਪਾਂ ਦਿਨ ਦਿਨੇ, ਠੀਕ ਆ?
ਨਹੀਂ ਨਹੀਂ, ਮੈਂ ਨਹੀਂ ਦੱਸਦੀ, ਮੈਨੂੰ ਪਤਾ ਹੈ। ਹਾਂ।
ਤੇ ਨਾਲੇ ਮੈਂ ਤੇਰੇ ਲਈ ਕੁਛ ਲੈ ਕੇ ਆਇਆ ਅੱਜ।
ਮੇਰੇ ਲਈ?
ਹੂੰ।
ਤੁਸੀਂ ਕੀ ਲਿਆਏ ਮੇਰੇ ਲਈ?
ਸੋਚ ਕੀ ਲਿਆ ਸਕਦਾ, ਤੈਨੂੰ ਪਸੰਦ ਸੀਗੀ ਚੀਜ਼ ਇੱਕ ਬੜੀ।
ਮੈਨੂੰ ਕੀ ਪਸੰਦ?
ਆ ਵੇ।
ਤੁਸੀਂ ਕੀ ਲਿਆਏ ਜੇ? ਏਡਾ ਲੁਕਾ ਕੇ ਲਿਆਉਣ ਡੇ।
ਉਹ ਲੁਕਾ ਕੇ ਨਹੀਂ ਦੇਣੇ, ਪੈਕਿੰਗ ਆ।
ਲੈ ਆਹ ਤੇ ਬੜੀਆਂ ਸੋਹਣੀਆਂ ਵਾ, ਤੁਹਾਨੂੰ ਕਿੱਥੋਂ ਚਾਅ ਚੜ ਗਿਆ?
ਚਾ ਚੜ ਗਿਆ, ਤੇਰੀ ਰੀਝ ਸੀ ਤੇ ਮੈਂ ਦੱਸ ਪਕਾਉਣੀ ਨਹੀਂ ਹੈਂ?
ਨਹੀਂ ਹਾਂ ਨਹੀਂ, ਬਹੁਤ ਸੋਹਣੀਆਂ ਵਾ।
ਸੋਹਣੀਆਂ ਵਾ, ਗੱਲ ਦੱਸ ਤੂੰ ਮੈਨੂੰ। ਪਾ ਵੀ ਲਵੀਂ ਹੁਣ।
ਨਹੀਂ ਪਾਉਂਗੀ, ਪਾਉਣ ਨੂੰ ਲਿਆਂਦੀਆਂ ਤੇ ਪਾਉਣੀਆਂ ਹੀ ਆ।
ਆਹ ਹੁਣ ਖੁਸ਼ ਵਾਂ?
ਹਾਂ ਹਾਂ, ਮੈਂ ਖੁਸ਼ ਤੇ ਪਹਿਲਾਂ ਵੀ ਸੀ।
ਹਾਂ, ਪਰ ਹੁਣ ਤਾਂ ਮੈਨੂੰ ਕੁਝ ਜ਼ਿਆਦਾ ਦਿੱਕਤ ਗਈ।
ਹੁਣ ਜ਼ਿਆਦਾ ਹੋ ਗਈ।
ਦੱਸਦੀ ਮੰਮੀ ਹੋਣਾ ਨੂੰ, ਪਰਸੋਂ ਨੂੰ ਫਿਰ ਜਾਂਦੇ ਦਵਾਈ ਲੈਣ।
ਚਲੋ ਠੀਕ ਆ, ਮੈਂ ਮੰਮੀ ਨੂੰ ਦੱਸ ਦੂੰਗੀ।
ਫੋਨ ਕਰਦੀ।
ਹਾਂ ਹਾਂ।
ਠੀਕ ਆ।
ਮੇਰੀ ਗੱਲ ਵੀ ਨਹੀਂ ਹੋਈ ਉਦੋਂ ਦੀ, ਤੇ ਮੈਂ ਹੁਣ ਕਰਦੀ ਮੰਮੀ ਨੂੰ ਫੋਨ।
ਹੂੰ। ਆਹ ਤੇ ਕਰ ਲਾ ਤੇ ਦੱਸੀ ਨਾ ਕਿਸੇ ਨੂੰ ਪਰ। ਠੀਕ ਆ।
ਨਹੀਂ ਨਹੀਂ, ਮੈਂ ਨਹੀਂ ਦੱਸਦੀ।
ਤੇ ਜਾਵਾਂਗੇ ਆਪਾਂ ਦਸ ਮਿੰਟ ਉੱਥੇ।
ਚਲੋ ਠੀਕ ਆ।
ਚੱਲ ਠੀਕ ਆ ਫਿਰ ਹੈਂ।
ਚੰਗਾ ਠੀਕ।
ਜਾ।
ਆਏ ਹਜੇ ਤੇ ਗੁਸ਼ਨ ਕਿੰਨੇ ਚੰਗੇ ਆ, ਕਿੰਨਾ ਖਿਆਲ ਰੱਖਦੇ ਆ ਮੇਰਾ। ਝੱਟ ਹੀ ਕੋਈ ਚੀਜ਼ ਬਿਨਾਂ ਮੰਗੇ ਲਿਆ ਦਿੰਦੇ ਆ। ਜੇ ਇਹ ਵੀ ਮੰਮੀ ਵਰਗੇ ਹੁੰਦੇ ਤੇ ਮੈਂ ਤੇ ਘਰ ਵਿੱਚ ਇੱਕ ਮਿੰਟ ਵੀ ਨਹੀਂ ਰਹਿ ਸਕਦੀ। ਚੱਲ ਮੈਂ ਤੇ ਪਰਮਾਤਮਾ ਦਾ ਬੜਾ ਸ਼ੁਕਰ ਕਰਦੀ ਆ ਵੀ ਗੁਸ਼ਨ ਇੰਨੇ ਚੰਗੇ ਆ।
ਕੁੜੇ ਆਹ ਕਾਹਦੀ ਆਵਾਜ਼ ਆਉਣ ਡਈ ਛਣ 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 ਦੀ? ਆ ਤੂੰ ਪਾਇਆ ਕੁਛ?
ਮੰਮੀ ਹਾਂਜੀ, ਪਾਈਲਾਂ ਪਾਈਆਂ ਸੀ ਮੈਂ।
ਨੀ ਪਾਇਲਾਂ ਪਾਈਆਂ ਵਾ?
ਹਾਂਜੀ।
ਇਹ ਕਿੱਥੋਂ ਲਈਆਂ ਵਾ?
ਗੁਸ਼ਰਨ ਨੇ ਲੈ ਕੇ ਦਿੱਤੀਆਂ ਸੀ ਮੰਮੀ।
ਅੱਛਾ, ਅੱਜ ਲੈ ਕੇ ਦਿੱਤੀਆਂ ਵਾ?
ਹਾਂਜੀ ਹਾਂਜੀ।
ਅੱਛਾ, ਨਾ ਅੱਗੇ ਗੁਰਸ਼ਰਨ ਸਾਰੇ ਕੰਮ ਮੇਰੇ ਕੋਲ ਪੁੱਛ ਕੇ ਕਰਦਾ ਹੁੰਦਾ ਸੀਗਾ ਹੈ, ਤੇ ਹੁਣ ਗੁਰਸ਼ਰਨ ਹੁਣੀ ਓਦਾਂ ਹੀ ਚੁੱਪ ਚਪੀਤੇ ਲੈ ਕੇ ਚੀਜ਼ਾਂ ਫੜਾਉਂਦੇ ਮਹਾਰਾਣੀ ਨੂੰ। ਦੱਸ ਮਾਂ ਏਡੀ ਮਾੜੀ ਹੋ ਗਈ ਆ ਕਿ ਉਹਨੂੰ ਕੋਈ ਦੱਸਣਾ ਪੁੱਛਣਾ ਜ਼ਰੂਰੀ ਨਹੀਂ ਸਮਝਦਾ। ਘਰ ਵਿੱਚ ਮੇਰੀ ਹਾਲਤ ਨੌਕਰਾਂ ਵਾਲੀ ਹੋ ਗਈ ਆ ਹੈ। ਮਾਂ ਤਾਂ ਕੋਈ ਸਮਝਦਾ ਹੀ ਨਹੀਂ ਆ ਕਿ ਮਾਂ ਵਾ, ਤੇ ਪੁੱਛਣਾ ਤੇ ਕੀ ਆ, ਇਹਨੂੰ ਦੱਸ ਹੀ ਦਈਏ ਖੁਥੜੀ ਨੂੰ ਕਿ ਆਹ ਫਲਾਣੇ ਵਾਸਤੇ ਆ ਫਲਾਣੀ ਚੀਜ਼ ਲਿਆਂਦੀ ਆ। ਪਰ ਕੀ ਲੋੜ ਆ ਸਾਨੂੰ? ਨਾਲੇ ਸਾਨੂੰ ਤਾਂ ਲੱਗ ਗਿਆ ਮੌਜਾਂ ਹਨਾ। ਗੁਰਸ਼ਰਨ ਹੁਣੀ ਜਾਂਦੇ ਬਾਹਰ ਤੇ ਡੱਬੇ 'ਚ ਪਾ ਕੇ ਤੇ ਕਦੀ ਕੋਈ ਚੀਜ਼ ਤੇ ਕਦੀ ਕੋਈ ਚੀਜ਼, ਤੇ ਦਲਜੀਤ ਹੁਣੀ ਛਣ ਛਣ ਕਰਦੇ ਤੁਰੇ ਫਿਰਦੇ ਆ। ਆ ਗੱਲ ਸੁਣ ਲੈ ਮੇਰੀ, ਆ ਮੇਰੇ ਸਿਰ 'ਚ ਵੱਜਦੀਆਂ ਈ ਓ, ਤੇ ਇਹਨਾਂ ਨੂੰ ਨਾ ਲਾ ਕੇ ਰੱਖ ਲਾ। ਲੱਗੀ ਸਮਝ? ਨੀ ਸੁਣਦੀ ਆ ਮੈਂ ਕੀ ਆਨੀ ਆ?
ਮੰਮੀ ਮੈਂ ਗੁਸ਼ਨ ਨੂੰ ਪੁੱਛ ਕੇ ਫੇਰ ਲਾ ਦੂੰਗੀ।
ਨੀ ਤੂੰ ਗੁਰਸ਼ਰਨ ਨੂੰ ਪੁੱਛ ਕੇ ਲਾ ਦੇਂਗੀ? ਮੈਂ ਗੁਰਸ਼ਰਨ ਦੀ ਮਾਂ ਵਾਂ ਹੈ, ਤੇ ਮੈਂ ਭੌਂਕਣ ਡਈ ਆ ਹੈ?
ਮੰਮੀ ਹੁਣ ਉਹਨਾਂ ਨੇ ਮੈਨੂੰ ਲਿਆ ਕੇ ਦਿੱਤੀਆਂ ਤੇ ਮੈਂ ਪਾ ਲੀਆਂ, ਤੇ ਮੈਂ ਉਹਨਾਂ ਨੂੰ ਪੁੱਛ ਕੇ ਲਾਉਂਗੀ ਨਾ।
ਨੀ ਲਿਆ ਕੇ ਦਿੱਤੀਆਂ ਨਾ, ਲਿਆ ਕੇ ਦਿੱਤੀਆਂ ਵਾ, ਤੇ ਜਦੋਂ ਘਰ ਆਉਂਦਾ ਨਾ ਗੁਰਸ਼ਰਨ ਉਦੋਂ ਪੈਰਾਂ 'ਚ ਪਾ ਲਿਆ ਕਰ, ਤੇ ਜਦ ਚੱਲ ਜਾਂਦਾ ਨਾ ਤੇ ਲਾ ਕੇ ਕੰਮ ਕਰਿਆ ਕਰ। ਆ ਮੈਨੂੰ ਨੀ ਇਹਦੀ ਆਵਾਜ਼ ਚੰਗੀ ਲੱਗਦੀ, ਕਿੱਦਾਂ ਤੇਰਾ ਛੰਨ ਛੰਨ ਲਾਈ ਸਾਰੇ।
ਮੰਮੀ ਤੁਸੀਂ ਵੀ ਤਾਂ ਪਾਈਆਂ ਹੀ ਆ, ਜੇ ਮੈਂ ਪਾ ਲੀਆਂ ਤੇ ਫਿਰ ਕੀ ਹੋ ਗਿਆ?
ਵੇਖ ਕਿੱਦਾਂ ਜ਼ਬਾਨ ਚਲਾਉਂਦੀ ਆ ਹੈ, ਕਿੱਦਾਂ ਟੱਪਰ ਟੱਪਰ ਬੋਲਦੀ ਆ। ਨੀ ਕਿਤੇ ਥੋੜੀ ਸ਼ਰਮ ਕਰਿਆ ਕਰ ਹੈ, ਤੇ ਤੂੰ ਲਾ ਕੇ ਹੀ ਖਾ ਲਈ ਆ। ਤੇਰੀ ਮਾਂ ਤੈਨੂੰ ਕਿਹੜੀ ਪੱਟੀ ਪੜਾ ਗਈ ਆ ਜੋ ਗਈ ਆ ਕਿਤੇ ਲੁੱਤਰ ਲੁੱਤਰ ਚੱਲਦੀ ਤੇਰੀ ਜ਼ਬਾਨ।
ਤੇ ਮੰਮੀ ਮੈਂ ਮਾੜਾ ਕੀ ਬੋਲਿਆ? ਮੈਂ ਤੇ ਇਹੀ ਕਿਹਾ ਨਾ ਵੀ ਤੁਸੀਂ ਵੀ ਪਾਈਆਂ ਤੇ ਮੈਂ ਵੀ ਪਾ ਲੀਆਂ।
ਨੀ ਗਾੜੀ ਆ ਮਾੜਾ ਹੀ ਨਹੀਂ ਆ ਹੈ, ਗਾੜੀ ਸੱਸ ਦੇ ਵਾਲਾਂ ਨੂੰ ਪੈਣ ਡਈ ਆ ਵੀ ਤੂੰ ਪਾਈਆਂ ਵਾ। ਨਾ ਮੈਂ ਇੰਨੇ ਨੇ ਆਵਾਜ਼ਾਂ ਵਾਲੇ ਪਾਈਆਂ ਵਾ, ਮੈਂ ਤੇ ਗੁੰਮ ਦੀਆਂ ਝਾਂਜਰਾਂ ਪਾਈਆਂ ਓਦਾਂ ਹੀ ਵੀ ਸੁਹਾਗ ਦੀ ਨਿਸ਼ਾਨੀ ਹੁੰਦੀ ਆ ਕਹਿੰਦੇ, ਬਸ ਨਾ ਹੀ ਕੀਤਾ ਮਾੜਾ ਜਿਹਾ ਵੀ ਪਾਈਆਂ ਪੈਰਾਂ ਦੇ ਵਿੱਚ ਹੈ, ਤੇ ਤੂੰ ਤੇ ਅੰਤਰ ਐ ਉਹ ਪਾ ਕੇ ਤੇ ਸਾਰੇ ਵਿਹੜੇ 'ਚ ਨੱਚਦੀ ਫਿਰਦੀ ਆ ਕਿਤੇ।
ਮੰਮੀ ਮੈਂ ਤੇ ਪਹਿਲਾਂ ਪਾਈਆਂ ਹੀ ਨਹੀਂ, ਹੁਣ ਮੈਨੂੰ ਗੁਸ਼ਨ ਨੇ ਲਿਆ ਕੇ ਦਿੱਤੀਆਂ ਤੇ ਮੈਂ ਪਾ ਲੀਆਂ।
ਨੀ ਗੱਲ ਸੁਣ ਲੈ ਮੇਰੀ, ਅੱਜ ਜ਼ਬਾਨ ਨਾ ਚਲਾ ਮੇਰੇ ਗਾੜੀ, ਤੇ ਤੈਨੂੰ ਮੈਂ ਚੁੱਪ ਕਰਕੇ ਕਿਹਾ ਹੀ ਉਹ ਸਿੱਧਾ ਸਿੱਧੇ ਲਫ਼ਜ਼ਾਂ ਵਿੱਚ, ਤੇ ਜਦੋਂ ਗੁਰਸ਼ਰਨ ਘਰ ਆਉਂਦਾ ਹੁੰਦਾ ਨਾ ਉਦੋਂ ਪਾ ਲਿਆ ਕਰ, ਨਹੀਂ ਤੇ ਮੇਰੀ ਇੱਕ ਗੱਲ ਮੰਨ, ਠੀਕ ਵਾ? ਚੌਵੀ ਘੰਟੇ ਭਾਵੇਂ ਪਾ ਕੇ ਰੱਖ, ਮੈਨੂੰ ਕੋਈ ਤੰਗੀ ਨਹੀਂ ਆ। ਆ ਪਰ ਜਿਹੜੇ ਜ਼ਿਆਦਾ ਛੰਨ ਛੰਨ ਜੇ ਕੰਡੇ ਆ ਨਾ, ਇਹ ਵਿੱਚੋਂ ਘਟਾ ਦੇ। ਮੇਰੇ ਨਾਲ ਰੀਸਾਂ ਕਰਦੀ ਆ ਨਾ ਤੇ ਤੁਸੀਂ ਵੀ ਪਾਈਆਂ ਵਾ, ਆ ਮੇਰੇ ਆਵਾਜ਼ ਨਹੀਂ ਆਉਂਦੀ, ਤੂੰ ਵੀ ਮੇਰੇ ਵਰਗੀਆਂ ਕਰ ਲਾ, ਠੀਕ ਵਾ ਨਾ? ਆ ਵਿੱਚੋਂ ਬੁਰਜੇ ਕੱਢ ਕੇ ਸੁੱਟ ਦੇ ਇਹਨਾਂ ਨੂੰ ਕਿਤੇ। ਚੌਵੀ ਘੰਟੇ ਮੇਰੇ ਸਿਰ ਸੰਤਰਾ ਲਾਤਾ, ਦੁਖਣੇ ਉੱਠਦੇ ਆਂ।
ਯਾਰ ਮੈਂ ਮੰਮੀ ਦਾ ਕੀ ਕਰਾਂ, ਮੰਮੀ ਤਾਂ ਹਰ ਵੇਲੇ ਮੌਕਾ ਲੱਭਦੇ ਆ ਵੀ ਕਦੋਂ ਇਹਨੂੰ ਫੜਾਂ ਤੇ ਕੁਝ ਸੁਣਾਵਾਂ।
ਆ ਫੇਰ ਕਾਹਦੀ ਆਵਾਜ਼ ਆਉਂਦੀ ਆ? ਜਾਪਦੀਆਂ ਫੇਰ ਘੁਲ ਲੀਆਂ ਨਾ ਸੱਸ। ਮੇਰੀ ਗੱਲ ਸੁਣ, ਅੰਦਰ ਤੂੰ ਲੜ ਨਹੀਂ ਲੜਨਾ।
ਇੱਥੇ ਬਹੁ, ਗੱਲ ਸੁਣੋ ਮੇਰੀ। ਲੜ ਨਹੀਂ ਡਈ ਮੈਂ, ਆ ਨਵੀਂ ਤਾਜੀ ਗੱਲ ਸੁਣ ਲਓ। ਅੱਗੇ ਤੇ ਮੁੰਡਾ ਖਰਚੇ ਕਰਦਾ ਸੀ ਪੁੱਛ ਕੇ ਸਾਡੇ ਕੋਲੋਂ, ਸਾਨੂੰ ਪਤਾ ਹੁੰਦਾ ਸੀਗਾ ਵੀ ਇਹਨੇ ਆਹ ਚੀਜ਼ ਲਿਆਂਦੀ ਆ ਤੇ ਆਹ ਲਿਆਉਣੀ ਆ, ਦੱਸ ਕੇ ਜਾਣਾ ਉਹਨੇ। ਤੇ ਹੁਣ ਚੁੱਪ ਚਪੀਤੇ ਖਰਚੇ ਕਰਨ ਡਿਆ ਪਿਆ ਉਹ।
ਕੀ ਖਰਚਾ ਕਰਤਾ ਉਹਨੇ?
ਮੈਂ ਆਉਣ ਡਈ ਸੀ ਅੰਦਰੋਂ ਤੇ ਨਹੁੰ ਤੁਹਾਡੇ ਲਾਉਣ ਡਈ ਝਾੜੂ, ਤੋਂ ਛਣ ਛਣ ਦੀ ਆਵਾਜ਼ ਆਵੇ ਤੇ ਮੈਂ ਹਰੇ ਕਾਹਦੀ ਆਵਾਜ਼ ਆਉਣ ਡਈ ਆ। ਫਿਰ ਮੈਂ ਉਹਨੂੰ ਪੁੱਛਿਆ ਕਿ ਆਵਾਜ਼ ਕੁੜੇ ਕਾਹਦੀ ਆਉਂਦੀ ਆ? ਇਹ ਝਾਂਜਰਾਂ ਪਾਈਆਂ ਵਾ। ਮੈਂ ਮੈਂ ਕਿੱਥੋਂ ਆਈਆਂ? ਗੁਰਸ਼ਰਨ ਨੇ ਲੈ ਕੇ ਦਿੱਤੀਆਂ ਵਾ। ਦੱਸ, ਮਾਂ ਪਿਓ ਨੂੰ ਪੁੱਛਣ ਦਾ ਦੱਸਣ ਦਾ ਕੋਈ ਫਰਜ਼ ਹੀ ਨਹੀਂ ਆ?
ਪੁੱਛਣ ਦੱਸਣ ਦਾ ਕਿਉਂ ਨਹੀਂ ਫਰਜ਼?
ਹਾਂ।
ਸਾਰੇ ਪੈਸੇ ਨੂੰ ਮੈਂ ਦਿੱਤੇ ਸੀ। ਪਤਾ ਕਿੰਨੀ ਮਿਹਨਤ ਕੀਤੀ ਮੁੰਡੇ ਨੇ ਐਤਕੀ, ਫਸਲ ਕਿੰਨੀ ਵਧਾਈ ਆ। ਦਸ ਹਜ਼ਾਰ ਰੁਪਏ ਦਿੱਤਾ ਸੀ ਮੈਂ। ਮੈਂ ਕਿਹਾ ਵੀ ਨਾਲ ਆਪਣੇ ਕੱਪੜੇ ਲਿਆਇਆ ਤੇ ਨਾਲ ਲਿਆਇਆ ਉਹਦੇ ਦਲਜੀਤ ਦੇ।
ਅੱਛਾ।
ਆਹੋ, ਤੇ ਸੈਰਸ ਨੂੰ ਵੱਖਰਾ ਪੰਜ ਹਜ਼ਾਰ ਰੁਪਏ ਦਿੱਤਾ ਮੈਂ।
ਅੱਛਾ, ਨਹੀਂ ਤੇ ਮੈਂ ਘਰ 'ਚ ਕੰਮ ਵਾਲੀ ਆ? ਹੈ, ਕਿਸੇ ਨੂੰ ਦਸ ਦੇਤਾ, ਕਿਸੇ ਨੂੰ ਪੰਜ ਦੇਤਾ ਤੇ ਮੈਂ
ਸਾਰਾ ਕੁਝ ਤੇਰਾ ਹੀ ਆ, ਤੂੰ ਉਹਨਾਂ ਦਾ ਗਈ ਆ।
ਆਹੋ ਆਹੋ, ਏਦਾਂ ਕਹਿ ਕੇ ਸਾਰ ਲਿਆ ਕਰ ਚੰਗਾ।
ਆਹੋ,
ਸਾਰੀ ਜ਼ਿੰਦਗੀ ਲੰਘੀ ਮੇਰੀ ਏਦਾਂ ਹੀ ਰੌਲਾ ਪਾਉਂਦੀ ਦੀ ਹੈ, ਤੇ ਚੁੱਪ ਚਪੀਤੇ ਜਿਹੜੇ ਆ ਝਾਂਜਰਾਂ ਪਾਈ ਫਿਰਦੇ ਆ ਤੇ ਮੇਰੇ ਵਰਗੀ ਜ਼ਬਾਨ ਛੱਡੀ ਏਡੀ ਲੰਮੀ।
ਰੌਲਾ ਪਾਉਂਦੀ ਨੀ ਲੰਘੀ ਨਾ, ਕਿਤੇ ਪਿਆਰ ਨਾਲ ਗੱਲ ਕੀਤੀ ਹੁੰਦੀ ਤੇ ਆਪੇ ਤੈਨੂੰ ਮੈਂ ਕਹਿਣਾ ਹੈ ਸਿਰ ਦੇ ਵਾਲ ਨੂੰ ਤੈਨੂੰ ਪੈਣੀ ਪੈਣੀ ਮੈਨੂੰ।
ਪਿਆਰ ਮੈਂ ਕੀ ਕਰਾਂ ਹੈ? ਜਿਹੜੀ ਗੱਲ ਮੈਂ ਕਰਦੀ ਆ ਉਹੀ ਤੁਸੀਂ ਪੁੱਠੀ ਲੈਂਦੇ ਜੇ। ਜੇ ਹੁਣ ਮੈਂ ਤੁਹਾਨੂੰ ਆਹ ਗੱਲ ਕੀਤੀ ਹੈ ਤੇ ਮੈਨੂੰ ਉਹਦਾ ਦੱਸ ਦਿਓ ਤੁਸੀਂ, ਇੰਨਾ ਰੌਲਾ ਪਾਉਣ ਦੀ ਕੀ ਲੋੜ ਪੈ ਗਈ ਆ? ਤੇ ਨਾਲੇ ਪੈਸੇ ਵੰਡੇ ਆ ਤੇ ਚੱਲ ਆਪਣੀ ਚੀਜ਼ ਵੀ ਲੈ ਲੈਂਦਾ। ਉਹਨੇ ਆਪਣਾ ਤਾਂ ਕੁਛ ਨਾ ਲਿਆ, ਉਹ ਝਾਂਜਰਾਂ ਲੈ ਕੇ ਤੁਹਾਨੂੰ ਪਾਤੀਆਂ।
ਚੱਲ ਕੋਈ ਗੱਲ ਨਹੀਂ, ਫੇਰ ਲੈ ਲੂਗਾ, ਉਹਦਾ ਕੀ ਹੋ ਗਿਆ ਵਾ? ਤੇ ਤੈਨੂੰ ਮੈਂ ਨਾਲ ਖੜਦਾ ਸੀ ਕੱਲ ਨੂੰ, ਤੇ ਤੂੰ ਪਹਿਲਾਂ ਰੌਲਾ ਪਾ ਕੇ ਬਹਿ ਗਈ ਆ।
ਹਾਂ। ਅੱਛਾ, ਮੈਨੂੰ ਨਾਲ ਖੜਨਾ ਵਾ?
ਤੇ ਹੋਰ
ਅੱਛਾ, ਕੀ ਲੈ ਕੇ ਦੇਣਾ ਮੈਨੂੰ?
ਸਭ ਕੁਝ ਤੇਰਾ ਹੀ ਆ, ਜੋ ਮਰਜ਼ੀ ਲੈ ਲਈ।
ਨਹੀਂ, ਆਹ ਵੇਖੋ ਤੁਹਾਡੇ ਗੜੀ ਹੱਥ ਜੋੜੇ, ਹਾਂ ਕੰਮ ਨਾ ਮੇਰੇ ਨਾਲ ਕਰਿਆ ਕਰੋ, ਸਭ ਕੁਛ ਤੇਰਾ ਹੀ ਆ।
ਉਹ ਹੱਥ ਮੇਰੇ ਗਾੜੀ ਨਾਲ ਜੋੜ, ਮੈਂ ਤੇਰੇ ਗਾੜੀ ਹੱਥ ਜੋੜਦਾ ਵਾਂ, ਸ਼ਾਂਤੀ ਰਹਿੰਦੇ ਘਰ ਵਿੱਚ।
ਹਾਂ, ਸ਼ਾਂਤੀ ਆ। ਚੱਲ ਫਿਰ ਦੱਸੋ ਕੀ ਲੈ ਕੇ ਦੋਗੇ ਸਵੇਰੇ ਮੈਨੂੰ?
ਲੈ ਸੂਟ ਲੈਣੇ ਆ, ਹੋਰ ਕੀ ਲੈਣਾ ਤੂੰ? ਹੋਰ ਕੋਈ ਲੈਣਾ?
ਨਾ ਨਹੀਂ, ਉਹਨੂੰ ਤੇ ਝਾਂਜਰਾਂ ਬਣਾਤੀਆਂ ਵਾ ਹੈ, ਤੇ ਫਿਰ ਮੈਨੂੰ ਕੁਛ ਨੀ ਲੈ ਕੇ ਦੇਣਾ?
ਛੱਲਾ ਟੂਬ ਲੈ ਲਾ ਤੂੰ। ਹੂੰ
ਫਸਲ ਦੇ ਪੈਸੇ ਆਏ ਆ ਤੇ
ਦੱਸ ਕੀ ਲੈਣਾ ਵਾ, ਲੈ ਦੂੰਗਾ।
ਮੈਨੂੰ ਕੋਈ ਗਹਿਣਾ ਲੈ ਦੋ।
ਲੈ ਆ ਗਹਿਣੇ ਪਾਉਣ ਦੀ ਉਮਰ ਤੇਰੀ, ਗਹਿਣੇ ਤੋਂ ਬਿਨਾਂ ਪਤਾ ਕਿੰਨੀ ਵਧੀਆ ਲੱਗਦੀ ਆ ਤੂੰ।
ਲੈ ਨਹੀਂ, ਉਮਰ ਤੇ ਨਹੀਂ ਆ, ਆ ਨਿੱਕੇ ਨਿੱਕੇ ਟੱਪ ਸੀ ਬਣਾ ਦੋ ਕੰਨਾਂ ਨੂੰ।
ਹਾਂ ਉਹ ਚੱਲ ਬਣਾ ਦੂੰਗਾ, ਪਰ ਨਾ ਐ ਚਿਹਰੇ ਤੇ ਐ ਰੌਣਕ ਰੱਖਿਆ ਕਰ, ਮੱਥਾ ਸੜਿਆ ਨਾ ਕਰਿਆ ਕਰ ਚੰਗਾ।
ਹੂੰ ਇਹ ਰੌਣਕ ਹੀ ਆ, ਮੇਰਾ ਨੀ ਮੱਥਾ ਸੜਿਆ।
ਆਹੋ
ਚੱਲ ਕਿੰਨੇ ਸੂਟ ਬਣਾ ਕੇ ਦਓਗੇ?
ਮੇਰੀ ਗੱਲ ਸੁਣ, ਸੂਟ ਤੂੰ ਇੰਨੇ ਕੀ ਕਰਨੇ ਆ, ਅੱਗੇ ਤੇਰੇ ਕੋਲ ਵਾਧੂ ਪਏ ਆ, ਚੁੱਕ ਚੁੱਕ ਪਰੇ ਸੁੱਟ ਜਾਂਦੀ ਆ, ਦੋ ਕੁ ਬਣਾ ਲਈ ਹੁਣ।
ਕਿਉਂ ਬਣਾਉਣਾ ਦੋ, ਮੈਂ ਚਾਰ ਸੂਟ ਲੈਣੇ ਆ, ਸਸਤੇ ਲੈ ਲੂੰਗੀ।
ਚੱਲ ਵੇਖ ਲਈ ਜਿੱਦਾਂ ਕਰਨੀ ਆ, ਪਰ ਮੇਰੇ ਨਾ ਰੱਬ ਦਾ ਵਾਸਤਾ ਹੀ ਸ਼ਾਂਤੀ ਰੱਖਿਆ ਕਰ ਚੰਗਾ।
ਸ਼ਾਂਤੀ ਆ। ਫਿਰ ਟੱਪ ਸੀ ਸਵੇਰੇ ਲੈ ਕੇ ਦੋਗੇ?
ਆਹੋ ਸਵੇਰੇ ਕਿਹੜੇ ਬਣਾ ਦੇਣੇ ਨੇ ਨਾਲ ਨੇ, ਚੱਲ ਦੇ ਆਈ ਕੋਈ ਨਹੀਂ।
ਚੱਲ ਦੇ ਕੇ ਤੇ ਆਵਾਂਗੇ, ਬਣੇ ਬਣਾਏ ਵੀ ਮਿਲ ਜਾਂਦੇ ਓਦਾਂ।
ਚੱਲ ਠੀਕ ਆ, ਮੁੜ ਕੇ ਨਹੁੰ ਨੂੰ ਪਾ ਦੀ ਚੰਗਾ ਵੀ।
ਕਿਉਂ, ਕੀ ਗੱਲ ਵਾ?
ਦੂਜਾ ਮੁੰਡਾ ਨਹੀਂ ਹੋਣਾ ਬਾਅਦ ਚ।
ਨਹੁੰ ਨੂੰ ਪਾ ਦੀ ਨਾ, ਮੈਂ ਮਰ ਜਾਣਾ ਮੁੜ ਕੇ।
ਓਹੋ ਸੱਸਾਂ ਵਾਹੇ ਕਿਹਨਾਂ ਵਾਸਤੇ ਕਰਦੀਆਂ ਹੁੰਦੀਆਂ ਵਾ? ਨਿਆਣਿਆਂ ਵਾਸਤੇ ਕਰਦੀਆਂ ਹੁੰਦੀਆਂ ਵਾ।
ਨਾ ਉਹਨਾਂ ਵਾਸਤੇ ਹੋਰ ਬਣ ਜਾਣਗੇ। ਇਹ ਮੇਰੀ ਚੀਜ਼ ਦਾ ਨਾ ਨਾਂ ਲਿਆ ਕਰੋ ਵੀ ਨਹੁੰ ਨੂੰ ਪਾ ਦੀ ਤੇ ਫਲਾਣੇ ਨੂੰ ਪਾ ਦੀ, ਢਮਕਾਣੇ ਨੂੰ ਪਾ ਦੀ।
ਚੱਲ
ਮੇਰੀ ਮਰਜ਼ੀ, ਮੈਂ ਆਪਣੇ ਹੱਥੀਂ ਜਿਹਨੂੰ ਮਰਜ਼ੀ ਚੀਜ਼ ਦੇਵਾਂ, ਤੁਸੀਂ ਨੀ ਕਹਿਣਾ ਮੈਨੂੰ।
ਚੱਲ ਨਹੀਂ ਕਹਿੰਦਾ ਯਾਰ।
ਆਹੋ ਚੱਲ ਠੀਕ ਆ ਫਿਰ।
ਆਹ ਤੇ ਕੁੜੀ ਦਾ ਖਿਆਲ ਰੱਖਿਆ ਕਰ ਚੰਗਾ ਦਲਜੀਤ ਦਾ।
ਉਹ ਖਿਆਲ ਹੀ ਆ, ਉਹ ਬਥੇਰਾ ਖਿਆਲ ਰੱਖਣ ਵਾਲਾ ਸਾਰਾ ਟੱਬਰ ਹੈਗਾ ਤੇ।
ਆਹ ਖਵਾਇਆ ਪਿਆ ਕਰ ਚੰਗਾ ਇਹਨੂੰ।
ਨਾ ਹੁਣ ਮੈਂ ਮੁੱਧੀ ਕਰ ਕਰਕੇ ਚੁੰਮਚਿਆਂ ਨਾਲ ਪਾਵਾਂ ਤੇ ਸੰਗ ਵਿੱਚ।
ਉਹ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਆ ਵੀ ਚੱਲ ਖਿਆਲ ਰੱਖਿਆ ਕਰ ਉਹਦਾ।
ਹਾਂ, ਖਿਆਲ ਹੀ ਆ ਉਹਦਾ।
ਆਹ।
ਆ ਚੱਲ ਫਿਰ ਸਵੇਰੇ ਟਾਈਮ ਨਾਲ ਤਿਆਰ ਤੁਰ ਹੋ ਜਿਓ।
ਇਹ ਕਿੱਡੀ ਕਾਹਲੀ ਆ।
ਆਹੋ, ਮੈਂ ਵੀ ਸਵੇਰੇ ਟਾਈਮ ਨਾਲ ਕੰਮ ਕਰ ਲੂੰਗੀ।
ਜਾ ਫਿਰ ਵਧੀਆ ਚਾਹ ਬਣਾ ਕੇ ਲਿਆ।
ਸੱਚੀ?
ਆਹ ਏਦਾਂ ਰਿਹਾ ਕਰ ਚੰਗਾ, ਨਹੀਂ ਮੁਕਰਦਾ।
ਚੱਲ ਲੈ ਕੇ ਆਉਣੀ। ਹੁਣ ਮੁੱਕਰਿਓ ਨਾ ਆਪਣੀ ਜ਼ਬਾਨ ਤੋਂ। ਚੱਲ ਠੀਕ, ਚਾਹ ਮੈਂ ਵਧੀਆ ਜਿਹੀ ਬਣਾ ਕੇ ਲਿਆਉਣੀ ਲੈਚੇ ਲੂਚੀਆਂ ਪਾ ਕੇ।
ਵੇਖਿਆ ਹੀ ਕਦੇ ਖੁਸ਼ ਹੁੰਦੀ ਚਿਹਰੇ ਤੇ ਰੌਣਕ ਹੁੰਦੀ ਆ, ਨਹੀਂ ਤਾਂ ਸਾਰਾ ਦਿਨ ਸੜਿਆ ਮੱਥਾ ਵੇਹਣਾ ਇਹਦਾ ਮੈਂ।
ਮਨਾ ਧਾਰਾਂ ਹੀ ਕੱਢ ਲਈਏ, ਟਾਈਮ ਹੋ ਗਿਆ ਵਾ, ਮੌਸਮ ਵੀ ਖਰਾਬ ਆ। ਉਹ ਜੀਵਨ, ਉਹ ਗੱਲ ਸੁਣੀ ਆ, ਧਾਰਾਂ ਕੱਢੀਏ।
ਹਾਂਜੀ ਹਾਂਜੀ, ਆ ਗਈ ਆ ਗਈ, ਇੱਕ ਮਿੰਟ।
ਓਏ ਆ ਗਿਆ ਯਾਰ।
ਮੇਰੀ ਗੱਲ ਸੁਣੋ, ਧਾਰਾਂ ਠਹਿਰ ਕੇ ਕੱਢਣੇ ਆ।
ਹਾਂ ਅੱਛਾ,
ਆਹੋ, ਸਵੇਰੇ ਵੀ ਲੇਟ ਕੱਢੀਆਂ ਸੀਗੀਆਂ ਤੇ ਮੇਰਾ ਨਾ ਜੀ ਕਰਨ ਡਿਆ ਵਾ ਤਾਈ ਨੂੰ ਮਿਲਣ ਨੂੰ। ਦੋ ਚਾਰ ਦਿਨ ਹੋ ਗਏ ਆ, ਤਾਈ ਨੇ ਸਾਡੇ ਘਰ ਵੱਲ ਫੇਰਾ ਹੀ ਨਹੀਂ ਮਾਰਿਆ।
ਉਹ ਵਾਕਿਆ ਗੱਲ ਤੇਰੀ ਠੀਕ ਆ, ਹੈਗੀ ਠੀਕ ਵਾ।
ਪਤਾ ਨਹੀਂ ਠੀਕ ਹੋਵੇ ਸਹੀ, ਜੇ ਠੀਕ ਹੋਵੇ ਨਾ ਉਹ ਤੇ ਝੱਟ ਆ ਜਾਂਦੀ ਹੁੰਦੀ ਆ।
ਹੈਂ? ਓਏ ਉਹ ਤੇ ਗੱਲ ਤੇਰੀ ਠੀਕ ਆ, ਉਹ ਬੀਪੀ ਬਾਪੀ ਵੱਧ ਜਾਂਦਾ ਵਾ।
ਉਹ ਮੈਂ ਕਹਿੰਨੀ ਆ ਨਾ, ਮੇਰਾ ਇਰਾਦਾ ਵੀ ਮੈਂ ਜਾ ਕੇ ਪਤਾ ਨਾ ਲੈ ਆਵਾਂ ਤਾਈ ਦਾ, ਅਗਲੀ ਨੇ ਕਹਿਣਾ ਵਾ ਆਪ ਮੈਂ ਝੱਟ ਜਾਨੀ ਇਹਨਾਂ ਦੇ ਘਰ।
ਆਹੋ ਹੈਂ, ਉਹ ਮੇਰੀ ਗੱਲ ਸੁਣ ਲਾ, ਚਲੀ ਵੀ ਜਾਈ ਤੇ ਧਾਰਾਂ ਦਾ ਨਾ ਫੇਰ ਕਰੀ ਤੂੰ, ਠੀਕ ਆ?
ਹਮ।
ਤੇ ਜੇ ਮਾੜਾ ਮੋਟਾ ਕੋਈ ਕੰਮ ਹੁੰਦਾ ਹੋਊ ਤੇ ਮਾੜਾ ਮੋਟਾ ਕਰ ਆਵੀਂ।
ਚੱਲ ਕੋਈ ਨੀ, ਉਹ ਤਾਂ ਮੈਂ ਕਰ ਆਉਂਗੀ।
ਆਹੋ
ਤੇ ਪਰ ਇਹ ਆ ਕਿ ਜੇ ਮੇਰਾ ਧਿਆਨ ਜਿਹਾ ਸੀ, ਸਵੇਰ ਦੀ ਡਈ ਆ ਕਹਿਣ ਜਾਣਾ ਜਾਣਾ, ਪਰ ਜਾਇਆ ਨਹੀਂ ਜਾਣ ਡਿਆ। ਹੁਣ ਏਦਾਂ ਕਰਦੀ, ਮੈਂ ਜਾ ਕੇ ਤਾਈ ਦਾ ਪਤਾ ਲੈ ਕੇ ਆਉਣੀ ਆ।
ਉਹ ਤੇ ਗੱਲ ਤੇਰੀ ਠੀਕ ਆ, ਪਰ ਇੱਕ ਗੱਲ ਵਾ ਵੀ ਤਾਈ ਹੈ ਬਹੁਤ ਚੰਗੇ ਆ, ਹੈਂ, ਬਹੁਤ ਬਹੁਤ ਕਰਦੇ ਸਾਡੇ ਨਾਲ, ਐਵੇਂ ਕਹਿਣ ਵਾਲੀ ਗੱਲ ਨਹੀਂ ਗੀ, ਜਿੱਦਾਂ ਮਰਜ਼ੀ ਆ ਨਾ, ਔਖੇ ਸੌਖੇ ਵੇਲੇ ਸਾਡੇ ਇਹੋ ਹੀ ਕੰਮ ਆਉਂਦੇ ਆ।
ਹਮ। ਚੰਗੀ ਆ, ਲੋੜ ਵੇਲੇ ਸਾਡੇ ਉਹ ਲਾਗੇ ਲੱਗਦੀ ਆ। ਹਾਂ, ਤੇ ਚੱਲ ਫਿਰ ਮੈਂ ਜਾਵਾਂ,
ਜਾ ਹੋ ਜਾਗਾ ਤੇ ਬਸ ਛੇਤੀ ਆ ਜੀ।
ਛੇਤੀ ਆ ਜਾਊਂ।
ਹੈਂ ਚੱਲ ਯਾਰ, ਬੰਦੇ ਦਾ ਬੰਦਾ ਹੀ ਦਾਰੂ ਹੁੰਦਾ ਵਾ, ਨਹੀਂ ਤਾਂ ਉਹਨੇ ਫੇਰਾ ਮਾਰਨਾ ਸੀ।
ਹੂੰ।
ਮੇਰੇ ਹਿਸਾਬ ਨਾਲ ਜਾਂ ਠੀਕ ਨਹੀਂ ਹੋਣੀ। ਚਲੋ ਕੋਈ ਨਹੀਂ, ਜਾਣਾ ਜੀਵਨ ਨੇ ਪਤਾ ਲੱਗ ਹੀ ਜਾਣਾ ਵਾ। ਚੱਲ ਮਨਾ ਜਾ ਕੇ ਡੰਗਰਾਂ ਡੁੰਗਰਾਂ ਨਾਲ ਵੇਖੀਏ।
ਤਾਈ ਜੀ,
ਹਾਂਜੀ, ਆ ਜਾਓ।
ਸਤਿ ਸ੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ। ਲੈ ਲੈ ਮੇਰੀ ਧੀ ਆਈ ਆ। ਹੈਂ,
ਹੋਰ ਸੁਣਾਓ, ਸਿਹਤਾਂ ਠੀਕ ਜੇ?
ਹਾਂ ਠੀਕ, ਸਿਹਤ ਥੋੜੀ ਜਿਹੀ ਢਿੱਲੀ ਤੇ ਹੋ ਗਈ ਸੀ ਧੀਏ।
ਅੱਛਾ,
ਜੇ ਸਿਹਤ ਠੀਕ ਹੁੰਦੀ ਫਿਰ ਮੈਂ ਜਾਣਾ ਸੀ, ਆਉਣਾ ਸੀ ਘਰ ਤੇਰੇ।
ਮੈਨੂੰ ਤਾਂ ਬੜਾ ਫਿਕਰ ਸੀਗਾ, ਮੈਂ ਕਿਹਾ ਤਿੰਨ ਚਾਰ ਦਿਨ ਲੰਘ ਗਏ ਆ, ਤਾਈ ਜੀ ਨੇ ਜ਼ਰੂਰ ਆਉਣਾ ਸੀਗਾ ਤੇ ਪਤਾ ਨੀ ਕੀ ਗੱਲ ਹੋ ਗਈ ਆ।
ਤੇ ਹਾਂ, ਉਹ ਨਾ ਬੀਪੀ ਜਿਹਾ ਵਧਣ ਡਿਆ ਪਿਆ, ਇਸ ਕਰਕੇ ਫਿਰ ਮੇਰੇ ਕੋਲ ਨਾ ਨਹੀਂ ਉੱਠਿਆ ਗਿਆ।
ਅੱਛਾ, ਹਾਂ,
ਹਾਂ, ਸਰੀਰ ਥੋੜਾ ਜਿਹਾ ਮੈਂ ਸਿਹਤ ਨਾ ਕੁਛ ਡਾਊਨ ਜਿਹੀ ਹੋ ਗਈ।
ਅੱਛਾ ਅੱਛਾ
ਤੇ ਮੈਂ ਫਿਰ ਓਦਾਂ ਮੇਰਾ ਜੀਅ ਕਰਦਾ ਸੀਗਾ ਵੀ ਜਾਵਾਂ, ਮੈਨੂੰ ਕਿੰਨੇ ਦਿਨ ਹੋਇਆ ਗਈ ਨਹੀਂ।
ਅੱਛਾ ਅੱਛਾ।
ਆਹੋ।
ਮੈਂ ਵੀ ਉਡੀਕਦੀ ਸੀਗੀ, ਫਿਰ ਮੈਂ ਅੱਜ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਜਾ ਕੇ ਪਤਾ ਨਾ ਲੈ ਕੇ ਆਵਾਂ, ਓਦਾਂ ਤਾਈ ਜੀ ਨੇ ਆ ਜਾਣਾ ਸੀਗਾ।
ਹੂੰ।
ਤੇ ਮੈਂ ਕਿਹਾ ਜ਼ਰੂਰ ਕੋਈ ਨਾ ਕੋਈ ਗੱਲ ਹੋਣੀ ਜਿਹੜਾ ਆਏ ਨੀਗੇ।
ਆਹੋ, ਹੋਰ ਤਾਂ ਹੀ ਨਹੀਂ ਤੇ ਮੈਂ ਤੇ ਤੈਨੂੰ ਪਤਾ ਹੀ, ਮੈਂ ਤੇ ਦੋ ਦਿਨ ਨਹੀਂ ਪੈਣ ਦਿੰਦੀ ਤੇ ਮੈਂ ਫੇਰਾ ਮਾਰਨ ਆ ਜਾਂਦੀ ਆ।
ਆਹੋ, ਤੇ ਤੁਸੀਂ ਸੁਣਾ ਹੀ ਘਲਾ ਦਿੰਦੇ ਕਿਸੇ ਦੇ ਹੱਥ, ਮੈਂ ਰੋਟੀ ਪਾਣੀ ਬਣਾਈ ਦੀ ਆਣ ਕੇ।
ਚੱਲ ਮੈਂ ਕਿਹਾ ਕੀ ਤੰਗੀ ਦੇਣੀ ਆ। ਤੂੰ ਮੈਨੂੰ ਕੁੜੀ ਦਾ ਸੁਣਾ, ਕੁੜੀ ਦਾ ਕਿੱਦਾਂ?
ਲੈ, ਕੁੜੀ ਤੇ ਠੀਕ ਵਾ, ਚੱਲ ਪਰਮਾਤਮਾ ਦੀ ਕਿਰਪਾ ਦੇ ਨਾਲ, ਚੱਲ ਪਰਮਾਤਮਾ ਪੁੱਤ ਦੇ ਦੇ ਉਹਨੂੰ।
ਅੱਛਾ, ਚਲੋ ਦੇਗਾ ਮਹਾਰਾਜ, ਕੋਈ ਗੱਲ ਨਹੀਂ ਧੀਏ, ਮਹਾਰਾਜ ਨੇ ਦੇਣਾ।
ਆਹ ਤੇ ਠੀਕ ਵਾ ਓਦਾਂ, ਪਹਿਲਾਂ ਆਂਦੀ ਸੀ ਭਿਉਣਾ ਵਾ, ਤੇ ਹੁਣ ਵੇਖੋ ਵੀ ਛੱਡਣ ਆਉਂਦੇ ਆ ਕਿ ਜਾਂ ਨਹੀਂ।
ਹੂੰ। ਆਹੋ, ਚਲੋ ਦੋ ਚਾਰ ਦਿਨ ਆ ਜਾਂਦੀ।
ਤੇ ਆਹੋ, ਪਰ ਮੈਂ ਤੇ ਇੱਕ ਗੱਲ ਆਨੀ ਤਾਈ ਜੀ ਵੀ ਆਪਣੇ ਘਰੇ ਹੀ ਚੰਗੀ ਆ।
ਹੈਂ,
ਠੀਕ ਵਾ ਨਾ?
ਇਹ ਵੀ ਗੱਲ ਇਹ ਵੀ ਗੱਲ ਤੇਰੀ ਠੀਕ ਆ, ਜਦੋਂ ਏਦਾਂ ਦਾ ਬੰਦਾ ਹੋਏ ਨਾ ਫਿਰ ਘਰ ਹੀ ਚੰਗਾ।
ਆਹੋ, ਘਰੇ ਚੰਗਾ ਵਾ।
ਹਾਂ,
ਇਹ ਨਾ ਹੋਵੇ ਵੀ ਆਵੇ ਤੇ ਆਣ ਕੇ ਕੋਈ ਵਾਧਾ ਘਾਟਾ ਹੋਵੇ ਤੇ ਫਿਰ ਸਾਰਾ ਸਾਡੇ ਸਿਰ ਤੇ ਚੁੱਕ ਕੇ ਕਰ ਦੇਣਾ ਨਾ ਵੀ ਤਾਂ ਇਹ ਉੱਥੇ ਗਈ ਸੀ।
ਚਲੋ ਨਹੀਂ ਤੇ ਚਲੋ ਆਵੇ ਦਿਹਾੜੀ ਇ- ਇੱਕ ਦਿਨ ਨਾਲ ਹੀ ਪ੍ਰਾਹੁਣੇ ਦੇ ਆਵੇ ਤੇ ਨਾਲ ਹੀ ਚਲੀ ਜੇ, ਫਿਰ ਕੋਈ ਗੱਲ ਨਹੀਂ।
ਹਾਂ, ਚਲੋ ਵੇਖੋ ਹੁਣ ਕੀ ਕਰਦੇ ਆ।
ਹਾਂ,
ਹੁਣ ਆਪਾਂ ਜ਼ੋਰ ਨੀਗਾ ਬਹੁਤਾ ਲਾਉਣਾ।
ਨਹੀਂ ਨਹੀਂ
ਜੀ ਤੇ ਕਰਦਾ ਸੀਗਾ ਵੀ ਚਾਰ ਦਿਨ ਰੱਖਾਂਗੇ, ਤੇ ਪਰ ਅਸੀਂ ਹੁਣ ਸੋਚਿਆ ਵੀ ਨਹੀਂ, ਹੁਣ ਨੀਗਾ ਆਪਾਂ ਬਹੁਤਾ ਜ਼ੋਰ ਲਾਉਣਾ।
ਨਹੀਂ ਤਾਂ ਧੀਏ ਬਗਾਨੀ ਅਮਾਨਤ ਵਾ, ਨਹੀਂ ਡਰ ਡਰ ਹੀ ਆਉਂਦਾ ਵਾ, ਆਪਣੇ ਘਰ ਹੀ ਧੀ ਪੁੱਤ ਚੰਗਾ।
ਹਾਂਜੀ, ਡਰ ਹੀ ਆਉਂਦਾ। ਹਾਂਜੀ, ਤੇ ਜੇ ਤੇ ਆਪਣੀ ਖੁਸ਼ੀ ਨਾਲ ਆ ਜਾਣਗੇ ਠੀਕ ਆ, ਤੇ ਨਹੀਂ ਤੇ ਫਿਰ ਮੈਂ ਬਹੁਤਾ ਨੀਗਾ ਕਹਿਣਾ ਹੁਣ।
ਆਹ ਚਲੋ ਠੀਕ ਹੈ, ਇਹ ਵੀ ਗੱਲ ਤੇਰੀ ਸੱਚੀ ਹੈ ਬਿਲਕੁਲ, ਅੱਜ ਕੱਲ੍ਹ ਦੇ ਸਮੇਂ ਏਦਾਂ ਦੇ ਆ।
ਆਹੋ, ਸਮੇਂ ਇਦਾਂ ਦੇ ਆ।
ਹੂੰ।
ਤੇ ਮੇਰੀ ਗੱਲ ਸੁਣੋ, ਰੋਟੀ ਪਾਣੀ ਖਾਧਾ ਵਾ?
ਆਹੋ, ਨਹੀਂ ਰੋਟੀ ਤਾਂ ਖਾਧੀ, ਹਾਂ ਖਾਧੀ ਰੋਟੀ।
ਅੱਛਾ, ਤੇ ਤੁਸੀਂ ਮੈਨੂੰ ਦੱਸ ਹੀ ਦਿੰਦੇ ਮਾੜਾ ਜਿਹਾ, ਮੈਂ ਆਣ ਕੇ ਰੋਟੀ ਪਾਣੀ ਪਕਾਉਂਦੀ, ਨਾਲੇ ਮੈਂ ਆਪੇ ਤੁਹਾਨੂੰ ਮਨਜਿੰਦਰ ਖੜਦਾ ਦਵਾਈ ਦੂ- ਦਾਰੂ ਲਿਆ ਦਿੰਦਾ ਕੋਈ, ਤੇ ਤੁਸੀਂ ਦੱਸਦੇ ਹੀ ਨਹੀਂ ਕਿਸੇ ਨੂੰ।
ਮੈਂ ਹੈ ਉਹ ਆਪਣੇ ਘਰ ਮਹਾ ਕੰਮ ਧੰਦੇ ਰੁੱਝੇ ਹੋਣੇ ਆ ਵਿਚਾਰੇ, ਤੇ ਕੀ ਤੰਗੀ ਦੇਣੀ ਆ।
ਚੱਲ ਫਿਰ ਕੀ, ਕੰਮ ਧੰਦੇ ਤੇ ਏਦਾਂ ਚੱਲਦੇ ਰਹਿੰਦੇ ਆ। ਜੇ ਤੁਸੀਂ ਭੱਜ ਕੇ ਸਾਡੇ ਨਾਲ ਕੰਮ ਕਰਾਉਂਦੇ ਜੇ ਉਸੇ ਵੇਲੇ ਸਾਡੇ ਕੰਮ ਆਉਂਦੇ ਜੇ, ਤੇ ਕੀ ਗੱਲ ਅਸੀਂ ਨਹੀਂ ਆ ਸਕਦੇ?
ਫੇਰ ਕੀ ਆ ਧੀਏ, ਬੰਦੇ ਦਾ ਬੰਦਾ ਹੀ ਦਾਰੂ ਹੁੰਦਾ ਵਾ, ਜੇ ਇੰਨਾ ਵੀ ਨਾ ਇੱਕ ਦੂਜੇ ਦਾ ਕੋਈ ਦੁੱਖ ਵੰਡਾਵੇ ਤੇ ਫੇਰ ਕੀ ਫਾਇਦਾ। ਹਾਂ।
ਗੱਲ ਤੇ ਤੁਹਾਡੀ ਠੀਕ ਵਾ, ਤੇ ਤਾਂ ਹੀ ਅੱਜ ਮੇਰੇ ਜੀਨ ਕੁਛ ਹੀ ਹੋਣ ਡਿਆ ਸੀ। ਮੈਂ ਕਿਹਾ ਜਾ ਕੇ ਵੇਖ ਕੇ ਤੇ ਆਵਾਂ ਕਿ ਤਾਈ ਜੀ ਨੇ ਰਹਿਣਾ ਨਹੀਂ ਇੰਨੇ ਦਿਨ, ਤੇ ਕੀ ਗੱਲ ਹੋਈ, ਜਾਂ ਕਿਤੇ ਵਾਂਢੇ ਚਲ ਗਏ ਆ, ਕੀ ਗੱਲ ਹੋਈ ਆ, ਕਿਉਂ ਨਹੀਂ ਆਏ?
ਹੂੰ। ਆਹੋ, ਨਹੀਂ ਇੰਨੇ ਦਿਨ ਨਹੀਂ, ਵਾਂਢੇ ਕਿੱਥੇ ਜਾਣਾ ਸੀ, ਆਹੋ ਬੀਪੀ ਅੰਤਰਾ ਵੱਧ ਜਾਂਦਾ ਜਦੋਂ ਤੇ ਫੇਰ ਮੇਰੇ ਕੋਲ ਉੱਠਿਆ ਨਹੀਂ ਜਾਂਦਾ।
ਅੱਛਾ ਅੱਛਾ,
ਹਾਂ, ਫਿਰ ਦਵਾਈ ਖਾ ਕੇ ਤੇ ਲੰਮੀ ਪਈ ਰਹਿੰਦੀ ਆ।
ਤੇ ਦਵਾਈ ਟਾਈਮ ਨਾਲ ਖਾਇਆ ਕਰੋ।
ਹਾਂ, ਦਵਾਈ ਤਾਂ ਖਾ ਲੈਂਦੀ ਆ ਟਾਈਮ ਨਾਲ, ਦਵਾਈ ਤੇ ਬਥੇਰੀ ਖਾਧੀ ਆ।
ਹਾਂ, ਤੇ ਨਿਆਣਿਆਂ ਦਾ ਫੋਨ ਆਇਆ ਬਾਹਰੋਂ?
ਆਹੋ ਆਇਆ ਵਾ, ਠੀਕ ਠਾਕ ਨੇ, ਰਾਜੀ ਬਾਜੀ ਆ।
ਹੂੰ, ਇਹ ਅੱਛਾ ਅੱਛਾ
ਮੈਂ ਨਹੀਂ ਦੱਸਿਆ ਉਹਨਾਂ ਨੂੰ, ਉੱਦਾਂ ਉਹ ਮੈਨੂੰ ਕਹਿੰਦੇ ਸੀ ਵੀ ਆਪਣਾ ਮਾਤਾ ਧਿਆਨ ਰੱਖੀ, ਆਪਣੀ ਸਿਹਤ ਦਾ ਖਿਆਲ ਰੱਖੀ, ਦਵਾਈ ਦਾ ਨਾਗਾ ਨਾ ਪਾਈ, ਜੇ ਤੈਨੂੰ ਦਵਾਈ ਦੀ ਲੋੜ ਵਾ ਤੇ ਦਵਾਈ ਟਾਈਮ ਨਾਲ ਖਾਇਆ ਕਰ, ਏਦਾਂ ਕਰਿਆ ਕਰ, ਓਦਾਂ ਕਰਿਆ, ਬਥੇਰਾ ਕਰਦੇ।
ਅੱਛਾ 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 ਅੱਛਾ
ਮੈਂ ਨਹੀਂ ਕੋਈ ਨਹੀਂ, ਮੈਂ ਠੀਕ ਠਾਕ ਆ।
ਹਾਂ,
ਮੈਂ ਕਿਹਾ ਜੀਵਨ ਮੇਰਾ ਬਥੇਰਾ ਧਿਆਨ ਰੱਖਦੀ ਆ।
ਤੇ ਤੁਸੀਂ ਜੀਵਨ ਨੂੰ ਦੱਸਦੇ ਵੀ ਨਹੀਂ, ਚੁੱਪ ਕਰਕੇ ਇੱਥੇ ਅੰਦਰੇ ਪਏ ਰਹਿੰਦੇ ਜੇ। ਨਹੀਂ ਤੇ ਮਾਰ ਲਿਆ ਕਰੋ ਆਵਾਜ਼ ਮੈਨੂੰ, ਕੋਈ ਗੱਲ ਨਹੀਂ।
ਕੋਈ ਨੀ ਪੁੱਤ, ਹੁਣ ਮੈਂ ਏਦਾਂ ਹੀ ਕਰਿਆ ਕਰੂੰਗੀ ਭਾਵੇਂ।
ਆਹੋ, ਉਹ ਹੁਣ ਏਡੀ ਦੂਰ ਆ ਵਿਚਾਰੇ, ਤੇ ਉਹ ਏਡੀ ਦੂਰੋਂ ਨਾ ਬੰਦਾ ਆ ਸਕਦਾ ਤਾਂ ਨਾ ਹੋਰ।
ਹਾਂ, ਉਹਦੇ ਪਰਦੇਸਾਂ ਦੀਆਂ ਧੀਏ ਗੱਲਾਂ ਤੈਨੂੰ ਪਤਾ ਹੀ ਆ, ਉਹ ਤੇ ਫਿਰ ਫੋਨ ਤੇ ਹੀ ਆ ਨਾ, ਭਾਵੇਂ ਸੱਚ ਦੱਸ ਦੋ ਭਾਵੇਂ ਝੂਠ ਦੱਸ ਦੋ, ਉਹਨਾਂ ਵਿਚਾਰਿਆਂ ਤੇ ਓਦਾਂ ਹੀ ਮੰਨ ਜਾਣਾ।
ਹਾਂ, ਸਹੀ ਗੱਲ ਵਾ। ਤੇ ਹੁਣ ਰੋਟੀ ਪਕਾ ਲਈ ਆ?
ਆ ਪਕਾ ਲਏ ਫੁਲਕੇ ਪੰਜ ਸੱਤ,
ਅੱਛਾ, ਤੇ ਚੱਲ
ਉਹ ਮੈਂ ਕਿਹਾ ਕੁੱਤੇ ਨੂੰ ਇੱਕ ਦੋ ਪਾ ਦਾਂਗੇ, ਕੁਛ ਆਪ ਖਾ ਲਾਂਗੇ ਚੱਲ।
ਚੱਲ ਵਧੀਆ ਵਾ।
ਹਾਂ,
ਤੇ ਮੈਂ ਨਾ ਜਾਵਾਂ ਹੁਣ, ਮੈਂ ਧਾਰਾਂ ਕੱਢਣੀਆਂ ਹੈਗੀਆਂ।
ਤੇ ਚਾਹ ਪਾਣੀ ਨੀ ਪੀਣਾ?
ਨਹੀਂ ਨਹੀਂ,
ਬਣਾ ਹਾਂ ਚਾਹ ਤੇ ਪੀ ਨਾਲੇ।
ਚੱਲ ਫਿਰ ਮੈਂ ਬਣਾ ਜੰਨੀ ਆ, ਨਾਲੇ ਤੁਹਾਨੂੰ ਪਿਆਲ ਦੇਣੀ, ਨਾਲੇ ਆਪ ਪੀ ਲੈਣੀ ਆ।
ਆਹੋ, ਮੈਂ ਚਾਹ ਪੀ, ਮੈਂ ਸੁੱਚੇ ਮੂੰਹ ਚਲੀ ਜਾਣਾ ਤੂੰ।
ਹਾਂ, ਚੱਲ ਕੋਈ ਨੀ, ਫਿਰ ਬਣਾ ਦਿੰਨੀ ਆ ਦੋ ਕੱਪ ਮੈਂ, ਫਿਰ ਇਹ ਵੀ ਧਾਰਾਂ ਵੀ ਕੱਢਣੀਆਂ ਤੇ ਕਹਿੰਦੇ ਛੇਤੀ ਆ ਜੀ।
ਹਾਂ, ਚੱਲ ਕੋਈ ਗੱਲ ਨੀ, ਪੀ ਲਾ, ਬਣਾ ਦੋ ਕੱਪ ਤੇ ਨਾ ਤੂੰ ਪੀ ਲੈ ਨਾ ਮੈਂ ਪੀ ਲਈ।
ਆਹੋ, ਚਲੋ ਠੀਕ ਆ।
ਚਲੋ ਇਹ ਵੀ ਬੜਾ ਆਸਰਾ ਹੀ ਵਿਚਾਰੀ ਦਾ ਮੈਨੂੰ ਵੀ, ਜੇ ਇਹਨਾਂ ਨੂੰ ਆਸਰਾ ਮੇਰਾ ਵਾ ਤੇ ਮੈਨੂੰ ਵੀ ਇਹਦਾ ਆਸਰਾ ਬੜਾ ਵਾ। ਝੱਟ ਵਿਚਾਰੀ ਦੁੱਖ ਸੁੱਖ ਨੂੰ ਪੁੱਛਦੀ ਆ, ਭਾਵੇਂ ਫੋਨ ਕਰਕੇ ਪੁੱਛ ਲਵੇ, ਭਾਵੇਂ ਆਪ ਆਣ ਕੇ ਪੁੱਛ ਲਵੇ, ਇਹ ਵੀ ਬੜਾ ਸੁੱਖ ਹੁੰਦਾ ਵਾ। ਚਲੋ ਮਹਾਰਾਜ ਭਲਾ ਹੀ ਕਰੇ।